ਕਿਸਾਨ ਅੰਦੋਲਨ ਭਾਗ 2 ਦੇ ਤਹਿਤ ਜਿੱਥੇ ਕਿਸਾਨ ਵੱਖ-ਵੱਖ ਜਥੇਬੰਦੀਆਂ ਦੇ ਬੈਨਰ ਹੇਠ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾਣ ਦੀ ਜਦੋਜਹਿਦ ਕਰ ਰਹੇ ਨੇ, ਪਰ ਉਸ ਸਮੇਂ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ, ਜਿੱਥੇ ਪਿਛਲੇ ਦਿਨੀ ਲਗਾਤਾਰ ਅਥਰੂ ਗੈਸ ਦੇ ਜੋ ਗੋਲੇ ਸੀ ਉਹ ਵਰ੍ਹਾਏ ਗਏ ਸੀ, ਜਿਸ ਦੌਰਾਨ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ ਸੀ। ਪਰ ਜੇਕਰ ਦੂਸਰੀ ਤੁਹਾਡੇ ਨਾਲ ਤਸਵੀਰ, ਇੱਕ ਦਿਲਚਸਪ ਤਸਵੀਰ ਸਾਂਝੀ ਕਰਨਾ ਚਾਹੁੰਦੇ ਹਾਂ, ਜਿੱਥੇ ਬੇਸ਼ੱਕ ਇੱਥੇ ਸੈਂਕੜੇ ਦੀ ਗਿਣਤੀ ਦੇ ਵਿੱਚ ਲੰਗਰ ਲੱਗੇ ਹੋਏ ਨੇ, ਪਰ ਜੋ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ, ਇੱਕ ਆਪਣੇ ਆਪ ਦੇ ਵਿੱਚ ਵਿਲੱਖਣੀ ਤਸਵੀਰ ਨਜ਼ਰ ਆਉਂਦੀ ਆ। ਛੋਟੇ ਛੋਟੇ ਬੱਚੇ ਨੇ, ਮਾਸੂਮ ਬੱਚੇ ਨੇ, ਛੋਟੇ ਛੋਟੇ ਹੱਥ ਨੇ ਅਤੇ ਲਗਾਤਾਰ ਛੋਟੇ ਛੋਟੇ ਹੱਥਾਂ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਚਾਵਲ ਅਤੇ ਜੋ ਛੋਲਿਆਂ ਪ੍ਰਸ਼ਾਦ ਆ, ਉਹ ਇਹਨਾਂ ਬੱਚਿਆਂ ਦੇ ਵੱਲੋਂ ਇੱਥੇ ਜੋ ਸੰਘਰਸ਼ 'ਚ ਆਪਣਾ ਯੋਗਦਾਨ ਪਾਉਣ ਆਏ ਨੇ, ਉਹਨਾਂ ਦੇ ਵੱਲੋਂ ਹਿੱਸਾ ਪਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਿਰਫ 7-8 ਸਾਲ ਦੀ ਬੱਚੀ ਦਿਖਾਈ ਦਿੰਦੀ ਆ, ਤਾਂ ਦੋ ਲੜਕੇ ਵੀ ਨੇ, ਛੋਟੀ ਉਮਰਾਂ ਦੇ ਨੇ, ਪਰ ਲਗਾਤਾਰ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਸੰਘਰਸ਼ ਦੌਰਾਨ ਸੇਵਾ ਨਿਭਾਈ ਜਾ ਰਹੀ ਹੈ। ਬੱਚੀ ਨਾਲ ਗੱਲ ਕਰਦੇ ਹਾਂ, ਬੇਟੇ ਨਾਲ। ਕੀ ਨਾਮ ਪੁੱਤ?
ਸੱਚ ਕੌਰ।
ਪੁੱਤ, ਜੋ ਸੇਵਾ ਕਰ ਰਹੇ ਹੋ ਤੁਸੀਂ, ਕਿੱਥੋਂ ਆਏ ਹੋ ਤੇ ਕਿਹੜੀ ਕਲਾਸ ਚ ਪੜ੍ਹਦੇ ਹੋ?
UKG, Patra ਤੋਂ ਆਇਆ।
ਪੁੱਤ, ਕਿੰਨੇ ਦਿਨ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ?
3-4 ਦਿਨ ਹੋ ਗਏ ਇੱਥੇ ਸੇਵਾ ਕਰਦੇ ਨੂੰ।
ਪੁੱਤ, ਪਤਾ ਵੀ ਇੱਥੇ ਕੀ ਹੋ ਰਿਹਾ ਜਿੱਥੇ ਤੁਸੀਂ ਖੜੇ ਹੋ?
ਹਾਂਜੀ।
ਕੀ ਹੋ ਰਿਹਾ?
ਇੱਥੇ ਇੱਕ ਸਾਡਾ ਭਰਾ ਸ਼ਹੀਦ ਕੀਤਾ ਇਹਨਾਂ ਨੇ, ਮੋਦੀ ਨੇ।
ਤੁਸੀਂ ਸੇਵਾ ਕਰ ਰਹੇ ਹੋ, ਕਿਸਾਨਾਂ ਦੀ ਸੇਵਾ?
ਹਾਂਜੀ।
ਬਿਲਕੁਲ, UKG 'ਚ ਛੋਟੀ ਜਿਹੀ ਬੱਚੀ ਤੋਤਲੀ ਆਵਾਜ਼ ਦੇ ਵਿੱਚ ਬੋਲ ਰਹੀ ਆ। ਉਹਨਾਂ ਦਾ ਕਹਿਣਾ ਕਿ ਅਸੀਂ 3-4 ਦਿਨਾਂ ਤੋਂ ਇਸ ਜਗ੍ਹਾ ਦੇ ਉੱਤੇ ਆਏ ਹਾਂ ਅਤੇ ਲਗਾਤਾਰ ਸੇਵਾ ਕੀਤੀ ਜਾ ਰਹੀ ਆ।